ਭਾਰਤ ਤੇ ਅਮਰੀਕਾ ਦੇ ਵਿੱਚ ਤਣਾਅ ਬਣਦਾ ਜਾ ਰਿਹਾ ਵਾ। ਜਰਮਨ ਦੀ ਇੱਕ ਮਸ਼ਹੂਰ ਅਖਬਾਰ ਨੇ ਜਦ ਇਹ ਲਿਖ ਦਿੱਤਾ ਕਿ ਟਰੰਪ ਨੇ ਮੋਦੀ ਨੂੰ 4 ਵਾਰੀ ਫੋਨ ਕੀਤਾ ਤੇ ਮੋਦੀ ਨੇ ਫੋਨ ਚੱਕਿਆ ਨਹੀਂ। ਚੱਕਣਾ ਬਣਦਾ ਵੀ ਨਹੀਂ। ਜਦੋਂ ਦੋਸਤਾਂ ਦੇ ਵਿੱਚ ਲੜਾਈ ਹੋ ਜਾਵੇ ਜਾਂ ਫਿਰ ਗੁੱਸੇ ਗਿਲੇ ਹੋ ਜਾਵੇ, ਫਿਰ ਫੋਨ ਫਾਨ ਚੱਕਣੇ ਨਹੀਂ ਬਣਦੇ। ਜਦ ਤੁਸੀਂ ਧੱਕੇ ਨਾਲ ਪਹਿਲਾਂ 25% ਟੈਰਿਫ ਕੀਤਾ, ਫਿਰ 50% ਟੈਰਿਫ ਲਗਾ ਦਿੱਤਾ, ਤੇ ਕੀ ਹੁਣ ਤੁਹਾਡੇ ਨਾਲ ਫੋਨ ਤੇ ਅਸੀਂ ਗੱਲਾਂ ਕਰੀਏ? ਤਾਂ ਮੋਦੀ ਸਾਹਿਬ ਬਹੁਤ ਵਧੀਆ ਕੀਤਾ। ਦੇਖੋ, ਮੋਦੀ ਨੇ ਸਾਫ਼ ਦੱਸ ਦਿੱਤਾ ਵਾ ਕਿ ਮੈਂ ਆਪਣੇ ਕਿਸਾਨਾਂ ਨਾਲ ਖੜਾ, ਮਜ਼ਦੂਰਾਂ ਨਾਲ ਖੜਾ ਵਾਂ, ਆਪਣੇ ਕਾਮਿਆਂ ਨਾਲ ਖੜਾ ਵਾਂ, ਬਿਜ਼ਨਸਮੈਨਾਂ ਨਾਲ ਖੜਾ ਵਾਂ। ਅਸੀਂ ਅਮਰੀਕਾ ਦਾ ਦੁੱਧ ਇੱਥੇ ਨਹੀਂ ਵਿਕਣ ਦੇਣਾ, ਕਿਉਂਕਿ ਸਾਡੀਆਂ ਪਸ਼ੂ ਪਾਲਕਾਂ ਨੇ ਮਰ ਜਾਣਾ ਵਾ। ਅਮਰੀਕਾ ਦੇ ਜਿਹੜੇ ਵੱਡੇ ਪ੍ਰੋਡਕਟ ਉਹ ਵੇਚਣਾ ਚਾਹੁੰਦੇ ਸੀ ਇੰਡੀਆ ਦੇ ਵਿੱਚ, ਉਹ ਮੋਦੀ ਨੇ ਨਾ ਕਰਤੀ। ਤੇ ਇਸ ਤੋਂ ਖਫਾ ਹੋ ਕੇ ਉਹਨੇ ਇੱਕ ਬਹਾਨਾ ਬਣਾਇਆ ਵਾ ਟਰੰਪ ਨੇ ਕਿ ਭਾਈ ਸਾਹਿਬ, ਤੁਸੀਂ ਰੂਸ ਤੋਂ ਤੇਲ ਲੈਂਦੇ ਆ। ਭਾਈ, ਰੂਸ ਤੋਂ ਤੇਲ ਕਿਉਂ ਨਾ ਲਈਏ, ਜਿੱਥੋਂ ਸਾਨੂੰ ਚੀਜ਼ ਸਸਤੀ ਮਿਲੂਗੀ। ਹੁਣ ਤੁਸੀਂ ਆਪ ਸਾਨੂੰ ਕਹਿੰਦੇ ਆ ਕਿ ਹਰ ਦੇਸ਼ ਨਾਲ ਅਸੀਂ ਨਾਤੇ ਤੋੜ ਲਈਏ, ਥੱਲੇ ਲੱਗ ਜਾਈਏ, ਤੇ ਭਾਰਤ ਨੇ ਦੱਸਤਾ। ਮੈਂ ਕਹਿੰਦਾ ਮੋਦੀ ਨੇ ਬਹੁਤ ਵਧੀਆ ਕੀਤਾ ਵਾ, ਆਪਣਾ ਪੁਆਇੰਟ ਰੱਖਣਾ ਚਾਹੀਦਾ ਵਾ। ਭਾਰਤ ਕਿਸੇ ਤੋਂ ਦੱਬਣ ਵਾਲਾ ਦੇਸ਼ ਨਹੀਂ। ਅਮਰੀਕਾ ਦਬਾਉਣਾ ਚਾਹੁੰਦਾ ਸੀ, ਪਰ ਮੋਦੀ ਨੇ ਫੋਨ ਨਾ ਚੱਕ ਕੇ ਇਹ ਇਸ਼ਾਰਾ ਦੇ ਦਿੱਤਾ ਕਿ ਅਸੀਂ ਖੜੇ ਆ। ਜਿੱਥੇ ਸਾਰੇ ਭਾਰਤੀ ਖੜ ਜਾਣ, ਉੱਥੇ ਸਾਨੂੰ ਕੋਈ ਵੀ ਦਬਾ ਨਹੀਂ ਸਕਦਾ। ਬਹੁਤ ਸਾਲ ਸਾਡੇ ਤੇ ਗੋਰਿਆਂ ਨੇ ਰਾਜ ਕੀਤਾ, ਪਰ ਆਖਰ ਨੂੰ ਜਦ ਏਕਤਾ 'ਚ ਬਲ ਹੁੰਦਾ ਵਾ, ਅਸੀਂ ਆਜ਼ਾਦੀ ਲੈ ਲਈ ਆ। ਇਹ ਆਜ਼ਾਦੀ ਅਸੀਂ ਕੋਈ ਮੰਗ ਕੇ ਨਹੀਂ ਲਈ, ਕਿਸੇ ਅੱਗੇ ਗੋਡੇ ਰਗੜ ਕੇ ਨਹੀਂ ਲਈ, ਕੁਰਬਾਨੀਆਂ ਦੇ ਕੇ ਲਈ ਆ। ਤੇ ਅਸੀਂ ਮੋਦੀ ਸਾਹਿਬ ਦੇ ਨਾਲ ਆ। ਅਸੀਂ ਪ੍ਰਧਾਨ ਮੰਤਰੀ ਮੋਦੀ ਦੇ ਪਹਿਲਾ ਫੈਸਲਾ ਮੈਨੂੰ ਵਧੀਆ ਲੱਗਾ ਕਿ ਇੱਕ ਵਾਰੀ ਖੜੇ ਆ। ਨਹੀਂ, ਫੈਸਲੇ ਤਾਂ ਉੱਦਾਂ ਕਈ ਵਾਰੀ ਕਰਤੇ ਆ। ਪਾਕਿਸਤਾਨ ਤੇ ਹਮਲਾ ਕੀਤਾ, ਇਹ ਵੀ ਇੱਕ ਵੱਡੇ ਮਤਲਬ ਦਿਲ ਦੀ ਨਿਸ਼ਾਨੀ ਹੈ, ਦਿਮਾਗ ਦੀ। ਤੇ ਆਹ ਵੀ ਫੈਸਲਾ ਮੈਨੂੰ ਵਧੀਆ ਲੱਗਾ। ਠੀਕ ਆ, ਆਪਣੇ ਪੁਆਇੰਟ ਤੇ ਖੜੇ ਰਹੋ, ਅਸੀਂ ਹੋਰ ਪਾਸੇ ਵਪਾਰ ਕਰ ਲਵਾਂਗੇ, ਤੁਹਾਡੇ ਨਾਲ ਨਾ ਕਰਾਂਗੇ। ਘਾਟਾ ਉਹਨਾਂ ਨੂੰ ਵੀ ਉਨਾ ਹੀ ਪੈਣਾ ਜਿੰਨਾ ਭਾਰਤ ਨੂੰ ਪੈਣਾ, ਪਰ ਘਾਟੇ ਵਾਲਾ ਸੌਦਾ ਤਾਂ ਹੈ। ਟਰੰਪ ਨੂੰ ਵੀ ਸੋਚਣਾ ਚਾਹੀਦਾ, ਛੋਟੀਆਂ-ਛੋਟੀਆਂ ਗੱਲਾਂ ਤੇ ਨਾਰਾਜ਼ਗੀ ਨਹੀਂ ਕਰਨੀ ਚਾਹੀਦੀ। ਤੇ ਬਾਕੀ ਤੁਹਾਡਾ ਇਸ ਦੇ ਬਾਰੇ ਕੀ ਮੰਨਣਾ ਵਾ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਬਾਕੀ ਖਬਰਾਂ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਵਾਂਗੇ। ਭਰਾ ਦਾ ਚੈਨਲ ਦੇਖਣ ਲਈ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਨਿਊਜ਼ ਦੇ ਵਿੱਚ।